ਖਬਰ ਹੁਸ਼ਿਆਰਪੁਰ ਦੇ ਮੁਹੱਲਾ ਬਲਵੀਰ ਕਲੋਨੀ ਤੋਂ ਹੈ, ਜਿੱਥੇ ਕਿ ਇੱਕ ਨੌਜਵਾਨ ਵੱਲੋਂ ਸ਼ਰਾਬ ਕਾਰੋਬਾਰੀ ਦੇ ਕਰਿੰਦਿਆਂ ਤੇ ਕੁੱਟਮਾਰ ਕਰਕੇ ਕੋਠੇ ਤੋਂ ਸੁੱਟਣ ਦੇ ਦੋਸ਼ ਲਾਏ ਗਏ ਨੇ ਤੇ ਕਿਹਾ ਕਿ ਇਸ ਘਟਨਾ 'ਚ ਉਸ ਦੀ ਲੱਤ ਬੁਰੀ ਤਰ੍ਹਾਂ ਦੇ ਨਾਲ ਫ੍ਰੈਕਚਰ ਹੋਈ ਹੈ। ਹੁਸ਼ਿਆਰਪੁਰ ਦੇ ਨਿੱਜੀ ਹਸਪਤਾਲ 'ਚ ਦਾਖਲ ਜ਼ਖਮੀ ਨੌਜਵਾਨ ਸੰਜੇ ਪੁੱਤਰ ਰਮੇਸ਼ਵਰ ਵਾਸੀ ਬਲਵੀਰ ਕਲੋਨੀ ਨੇ ਦੱਸਿਆ ਕਿ ਬੀਤੀ 4 ਦਸੰਬਰ ਨੂੰ ਉਹ ਘਰ 'ਚ ਮੌਜੂਦ ਸੀ ਤੇ ਇਸ ਦੌਰਾਨ ਸ਼ਰਾਬ ਕਾਰੋਬਾਰੀ ਸਰਤਾਜ ਬਾਜਵਾ ਦੇ ਕਰਿੰਦੇ ਉਸ ਦੇ ਘਰ 'ਚ ਆਏ ਤੇ ਸ਼ਰਾਬ ਵੇਚਣ ਦੇ ਇਲਜ਼ਾਮ ਲਾ ਕੇ ਉਸ ਨਾਲ ਕੁੱਟਮਾਰ ਕਰਕੇ ਉਸ ਨੂੰ ਦੂਜੀ ਮੰਜ਼ਲ ਤੋਂ ਹੇਠਾਂ ਸੁੱਟ ਦਿੱਤਾ, ਜਿਸ ਕਾਰਨ ਉਸ ਦੀ ਲੱਤ ਬੁਰੀ ਤਰ੍ਹਾਂ ਦੇ ਨਾਲ ਟੁੱਟ ਗਈ ਹੈ। ਨੌਜਵਾਨ ਨੇ ਦੱਸਿਆ ਕਿ ਇਸ ਤੋਂ ਪਹਿਲਾਂ ਵੀ ਉਕਤ ਕਰਿੰਦੇ ਕਈ ਵਾਰ ਉਸ ਦੇ ਘਰ 'ਚ ਆ ਕੇ ਬਿਨਾਂ ਵਜ੍ਹਾ ਹੀ ਚੈਕਿੰਗ ਕਰਦੇ ਨੇ ਤੇ ਗੁੰਡਾਗਰਦੀ ਕਰਦੇ ਨੇ। ਜ਼ਖਮੀ ਨੇ ਦੱਸਿਆ ਕਿ ਇਸ ਸਾਰੇ ਮਾਮਲੇ ਦੀ ਥਾਣਾ ਮਾਡਲ ਟਾਊਨ police ਨੂੰ ਵੀ ਸੂਚਨਾ ਦਿੱਤੀ ਗਈ ਹੈ, ਪਰੰਤੂ ਅਜੇ ਤੱਕ police ਨੇ ਸੁਣਵਾਈ ਕਰਨੀ ਤਾਂ ਦੂਰ ਦੀ ਗੱਲ ਹੈ, ਉਸ ਤੇ ਬਿਆਨ ਤੱਕ ਵੀ ਦਰਜ ਨਹੀਂ ਕੀਤੇ ਨੇ। ਇਸ ਮਾਮਲੇ ਨੂੰ ਲੈ ਕੇ ਜਦੋਂ ਸ਼ਰਾਬ ਕਾਰੋਬਾਰੀ ਸਰਤਾਜ ਬਾਜਵਾ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਉਕਤ ਨੌਜਵਾਨ ਵੱਲੋਂ ਜੋ ਇਲਜ਼ਾਮ ਲਗਾਏ ਜਾ ਰਹੇ ਨੇ ਉਹ ਸਾਰੇ ਝੂਠੇ ਅਤੇ ਬੇਬੁਨਿਆਦ ਨੇ ਤੇ ਉਹਨਾਂ ਦਾ ਕੋਈ ਵੀ ਕਰਿੰਦਾ ਨੌਜਵਾਨ ਦੇ ਘਰ ਨਹੀਂ ਗਿਆ ਤੇ ਨਾ ਹੀ ਕੋਈ ਕੁੱਟਮਾਰ ਕੀਤੀ ਹੈ ਤੇ ਨਾ ਹੀ ਘਰ ਦੀ ਕੋਈ ਤਲਾਸ਼ੀ ਲਈ ਹੈ। ਦੂਜੇ ਪਾਸੇ ਥਾਣਾ ਮਾਡਲ ਟਾਊਨ ਦੇ ਐਸਐਚਓ ਗਗਨਦੀਪ ਸਿੰਘ ਸੇਖੋਂ ਦਾ ਕਹਿਣਾ ਕਿ police ਕੋਲ ਇਸ ਦੀ ਸ਼ਿਕਾਇਤ ਜਾਂ ਸੂਚਨਾ ਨਹੀਂ ਆਈ ਹੈ ਤੇ ਜੇਕਰ ਕੋਈ ਸ਼ਿਕਾਇਤ ਆਵੇਗੀ ਤਾਂ police ਬਣਦੀ ਕਾਰਵਾਈ ਅਮਲ 'ਚ ਲਿਆਵੇਗੀ। HoshiarpUR news ਦੇ ਨਾਲ chetan kashyap ਦੀ ਰਿਪੋਰਟ।
ਕਿਆ ਨਾਮ ਹੈ ਭਾਈ ਤੁਹਾਡਾ?
ਸੰਜੇ ਸਰ ਮੇਰਾ ਨਾਂ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਅਸੀਂ ਰਹਿਣ ਪਿੱਛੋਂ ਹੀ ਤੇ ਮੁਹੱਲਾ ਸਾਡਾ ਬਲਵੀਰ ਕਲੋਨੀ ਹੈ ਸਰ ਜੀ।
ਕਦੋਂ ਤੋਂ ਰਹਿ ਰਹੇ ਇੱਥੇ ਬਲਵੀਰ ਕਲੋਨੀ?
ਬਚਪਨ ਤੋਂ ਸਾਡੇ ਇੱਥੇ ਹੋ ਗਏ ਸਰ, ਸਾਡਾ ਪਿੱਛੋਂ ਮਹਾਰਾਸ਼ਟਰ ਅਸੀਂ ਰਹਿੰਦੇ, ਪਰਦੇਸੀ ਬੰਦੇ ਆ।
ਕਿਰਾਏਦਾਰ ਆ ਕਿ ਆਪਣਾ ਮਕਾਨ ਹੈ?
ਆਪਣਾ ਘਰ ਜੀ।
ਕੀ ਤੁਹਾਡੇ ਨਾਲ ਕੁੱਟਮਾਰ ਹੋਈ ਆ? ਸ਼ਰਾਬ ਦੇ ਠੇਕੇਦਾਰ ਨੇ ਤੁਹਾਡੇ ਵੱਲੋਂ ਦੋਸ਼ ਲਾਇਆ ਜਾ ਰਿਹਾ ਕਿ ਠੇਕੇਦਾਰ ਦੇ
ਬਾਰ ਬਾਰ ਸਰ ਉੱਥੇ ਨਾ ਮਹੱਲਿਆਂ 'ਚ ਆ ਕੇ ਨਿਆਈ ਬਰਾਂਚਾਂ ਖੋਲ੍ਹਦੇ ਆ ਜੀ ਸਰ, ਗੁੰਡਾਗਰਦੀ ਕਰਕੇ।
ਹੂੰ ਹੂੰ।
ਗੁੰਡਾਗਰਦੀ ਕਰਕੇ ਬ੍ਰਾਂਚਾਂ ਖੋਲ੍ਹਦੇ ਆ, ਕਹਿੰਦੇ ਸਾਡੀ ਸ਼ਰਾਬਾਂ ਵਿੱਚੋਂ। ਮੈਂ ਕਿਹਾ ਸਰ ਅਸੀਂ ਕੋਈ ਗੰਦਾ ਕੰਮ ਕਰੀਦਾ, ਅਸੀਂ ਵਿਰੋਧ ਕੀਤਾ ਉਹਨਾਂ ਦਾ। ਉਹਨਾਂ ਦੇ ਆ ਕੇ ਸਾਡੇ ਘਰਾਂ 'ਚ ਆ ਕੇ ਗੁੰਡੇ ਉਹਨਾਂ ਦੇ, ਸਰਤਾਜ ਬਾਬੂ ਸੀ ਆਪ ਮਾਲਕ ਸਰਤਾਜ ਬਾਜਵਾ, ਉਹ ਆਏ ਸੀ, ਉਹਨਾਂ ਦੇ ਗੁੰਡੇ ਆਏ ਸੀ। ਉਹਨਾਂ ਸਾਨੂੰ ਮੈਂ ਆਪਣੇ ਕੋਠੇ ਬੈਠਿਆ ਸੀ, ਖੁੱਡਾ ਸੀ ਕੋਠੇ 'ਤੇ ਸਾਡਾ, ਮੈਂ ਮੁਰਗੇ ਨੂੰ ਮੈਂ ਦਾਣਾ ਦੂਣਾ ਪਾਉਂਦਾ ਸੀ ਸਰ। ਮੈਂ ਉਹ ਆ ਕੇ ਹੱਥੋਂ ਦੂਜ ਕਰਨ ਲੱਗੇ, ਮੈਨੂੰ ਪਤਾ ਲੱਗਿਆ ਸਰ ਕੌਣ ਹੈ ਕੌਣ ਨਹੀਂ। ਮੈਂ ਘਾਬਰ ਗਿਆ, ਉਹਨੇ ਮੈਨੂੰ ਸੱਟਤਾ ਮੁੰਡਿਆਂ ਨੇ, ਪਤਾ ਨਹੀਂ ਕਿਹੜੇ ਸੀ ਉਹ।
ਕਿੰਨਵੀਂ ਮੰਜ਼ਿਲ ਤੋਂ ਸਿੱਟਿਆ ਥੱਲੇ?
ਦੂਜੀ ਮੰਜ਼ਿਲ ਸਰ ਮੇਰੀ।
ਤੇ ਕੀ ਹੁਣ ਤੁਹਾਨੂੰ ਦਿੱਕਤ ਆਈ ਹੈ ਨਾ?
ਮੇਰੀ ਹੱਡੀ ਪ੍ਰੋਬਲਮ ਹੈ ਸਰ ਜੀ।
ਲੱਤ ਦੀ?
ਹਾਂਜੀ ਸਰ।
ਕਿੰਨੀ ਜਗ੍ਹਾ ਤੋਂ ਫ੍ਰੈਕਚਰ ਹੋਈ?
ਦੋ ਜਗ੍ਹਾ 'ਤੇ ਸਰ ਜੀ।
ਠੀਕ ਹੈ ਜੀ। ਤੇ
police ਕੰਪਲੇਂਟ ਕੋਈ ਕੀਤੀ?
ਹਾਂਜੀ, MRI ਕੀਤੀ ਸੀ ਸ਼ੂਲ 'ਚ ਜੀ ਆਪਾਂ, ਉਹ ਦੇ ਕੇ ਆਏ ਮਾਲਟ ਉਹਨਾਂ ਨੇ ਜੀ। ਉਸ ਤੋਂ ਬਾਅਦ ਬਿਆਨ ਲੈਣ ਕੋਲ ਆਇਆ ਨਹੀਂ ਹਾਲੇ ਜੀ।
ਕੋਈ ਆਇਆ ਹੁਣ ਤੱਕ?
ਕਿੰਨੇ ਦਿਨ ਹੋ ਗਏ MLR ਦਿੱਤੀ ਨੂੰ?
ਇਹ ਸਰ 3-4 ਦਿਨ ਹੋ ਗਏ ਸਰ ਜੀ ਦੇ ਕੇ ਆਏ।
ਤੇ ਥਾਣੇ ਤੇ ਕੋਈ ਨਹੀਂ ਆਇਆ?
ਹਾਂਜੀ, ਨਹੀਂ ਆਏ ਜੀ।
ਕਿੰਨੇ ਬੰਦੇ ਆਏ ਸੀ ਘਰ?
ਇਹਨਾਂ ਦੇ ਆਏ ਸੀ 10-12 ਗੁੰਡੇ ਮੁੰਡੇ ਹੁੰਦੇ ਆ ਉਹਨਾਂ ਦੇ, ਉਹ ਸੀ ਸਰ, ਹੋਰ ਕੋਈ ਨਹੀਂ।
ਕਿੰਨੀਆਂ ਗੱਡੀਆਂ ਚ ਆਏ ਸੀ?
ਗੱਡੀਆਂ ਸਰ ਦੋ ਦੋ ਗੱਡੀਆਂ ਇਹਨਾਂ ਹੁੰਦੀਆਂ ਹੈਗੀ, ਇੱਕ ਪੰਜਾਹ 46 ਨੰਬਰ ਗੱਡੀ ਆ ਜੀ ਇਹਨਾਂ ਦੀ ਬਲੈਰੋ, ਇਹ ਗੱਡੀ ਨੋਵਾ ਇਹਨਾਂ ਦੇ ਕੋਲ ਹੁੰਦੀ ਆ।
ਕੀ ਕੰਮ ਕੀ ਕਰਦੇ ਹੋ ਤਾਂ ਤੁਸੀਂ?
ਮੈਂ ਸਰ ਆਪਣੀ ਦੁਕਾਨ ਆ ਕਿਰਾਨੇ ਸਰ ਮੇਰੇ ਕੋਲ।
ਤੁਸੀਂ ਵੀ ਕੋਈ ਪਹਿਲਾਂ ਸ਼ਰਾਬ ਦਾ ਕਾਰੋਬਾਰ ਕਰਦੇ ਸੀ?
ਪਹਿਲਾਂ ਸਰ ਕਰੀਦਾ ਸੀ, ਬਹੁਤ ਸਾਲ ਪਹਿਲਾਂ ਕਰੀਦਾ ਸੀ, ਹੁਣ ਅਸੀਂ ਕਰੀਦਾ ਨਹੀਂ ਕੋਈ ਕੰਮ 'ਚ। ਕੇਸਾਂ 'ਚ, ਦੋ ਕੇਸਾਂ 'ਚ ਆਪਾਂ ਬਰੀ ਸੀ, ਮੈਨੂੰ ਕੋਈ ਦਾ ਕੋਰਟ ਨੂੰ ਥਰੂ ਬਰੀ ਕੀਤਾ ਸੀ ਸਰ ਨੂੰ। 2021 ਦਾ ਪਰਚਾ ਸੀ ਮੇਰੇ 'ਤੇ, ਬਸ ਉਸ ਤੋਂ ਕੁਛ।
ਕਿੰਨੇ ਵਜੇ ਦੀ ਗੱਲ ਹੈ, ਕਦੋਂ ਦੀ?
ਇਹ ਸਵੇਰੇ ਸਵੇਰੇ ਦੀ ਗੱਲ ਆ ਸਰ।
4 ਤਰੀਕ ਦੀ?
ਹਾਂਜੀ, 11 12।
ਸਵੇਰੇ ਕਿੰਨੇ ਕੁ ਵਜੇ ਦੀ?
ਇਹ 11, 11:30 ਵਜੇ ਦੀ ਗੱਲ ਹੈ ਜੀ।
ਠੀਕ ਹੈ ਜੀ, ਤੇ ਇਸ ਤੋਂ ਪਹਿਲਾਂ ਵੀ ਤੁਹਾਡੇ ਘਰ 'ਚ ਤਲਾਸ਼ੀ ਲੈਣ ਆਏ ਇਹ?
ਹਾਂਜੀ ਸਰ, ਇਹ ਆਉਂਦੇ ਆ ਗਲੀਆਂ 'ਚ, ਸਾਡੇ ਗਲੀ ਗਲੀ ਗੇੜੀ ਮਾਰਦੇ ਮੁੰਡਿਆਂ ਦੇ, ਧੀਆਂ ਭੈਣਾਂ ਗਲੀਆਂ ਲੰਘਦੀਆਂ ਵੜਦੀਆਂ ਵੀ ਆ, ਉਹਨਾਂ ਨੂੰ ਦੇਖਦੇ ਘੂਰ ਘੂਰ ਕੇ ਮੁੰਡੇ ਸਾਡੇ।
ਤੁਹਾਡੇ ਤੋਂ ਇਲਾਵਾ ਕਿਸੇ ਹੋਰ ਦੇ ਘਰ ਵੀ ਇੱਦਾਂ ਗਏ ਨੇ?
ਹਾਂਜੀ, ਆਲੇ ਆਲੇ ਦੁਆਲੇ ਗੁਆਂਢ ਗੁਆਂਢ ਵੀ ਜੀ ਵੜਦੇ ਸਭ ਸਾਹਮਣੇ, ਹੋਰ ਵੀ ਡਰ ਵਿੱਚ ਡਰਦੇ ਉਹ ਵੀ।
ਠੇਕੇਦਾਰ ਦਾ ਨਾਮ ਕੀ ਹੈ?
ਸਰਤਾਜ ਬਾਜਵਾ ਜੀ।
Police ਮਾਡਲ ਟਾਊਨ ਹੈ, ਹਲੇ 3 ਦਿਨ ਹੋ ਗਏ MLR ਦਿੱਤੇ ਨੂੰ, ਕੋਈ ਨਹੀਂ ਪਹੁੰਚਿਆ ਇੱਥੇ?
ਹਾਂਜੀ ਸਰ, ਨਹੀਂ ਆਏ।
ਕੋਈ ਨਹੀਂ ਪਹੁੰਚਿਆ ਇੱਥੇ?
ਹਾਂਜੀ, ਨਹੀਂ ਪਹੁੰਚਿਆ ਵੀ।
ਕੀ ਮੰਗ ਕਰਦੇ ਹੋ ਫਿਰ ਪੁਲਿਸ ਪ੍ਰਸ਼ਾਸਨ ਤੋਂ?
ਬਸ ਇਹ ਮੰਗਦੇ ਆ ਜੀ, ਪਰਦੇਸੀ ਬੰਦੇ ਅਸੀਂ ਬਾਹਰੋਂ ਆਏ ਇੱਥੇ ਰਹਿਣ ਵਾਸਤੇ, ਕੰਮ ਕੁੰਮ ਕਰਦੇ, ਦਿਹਾੜੀ ਦੱਪਾ ਕਰੀਦਾ ਆ, ਭਾਈ ਇਨਸਾਫ ਚਾਹੀਦਾ ਸਾਨੂੰ, ਕੁਛ ਕੁਛ ਕੋਈ ਨਹੀਂ ਸਰ।
ਇਸ ਤੋਂ ਪਹਿਲਾਂ ਕਿੰਨੀ ਵਾਰੀ ਤੁਹਾਡੇ ਘਰ ਦੀ ਤਲਾਸ਼ੀ ਲੈਣ ਆਏ?
ਸਰ, ਇਹ ਆਉਂਦੇ ਗਲੀਆਂ 'ਚ ਬਾਰ ਬਾਰ ਗੇੜੀ ਮਾਰਦੇ ਸਾਡੇ ਘਰਾਂ 'ਚ, ਸਾਨੂੰ ਡਰਾਉਂਦੇ ਧਮਕਾਉਂਦੇ ਜੇ।
ਤੇ ਮਹੱਲੇ ਵਾਲੇ ਕਦੇ ਇਕੱਠੇ ਨਹੀਂ ਹੋਏ ਇਹਨਾਂ ਦੇ ਖਿਲਾਫ?
ਮਹੱਲੇ ਵਾਲੇ ਹੁਣ ਸਰ ਕੌਣ ਹੈ ਮਹੱਲੇ ਦਾ, ਅਸੀਂ ਆਂਢ ਗੁਆਂਢ ਬੋਲਦੇ ਆ ਸਾਨੂੰ, ਕਹਿੰਦੇ ਤੁਸੀਂ ਕੰਮ ਕਰਦੇ ਗਲਤ ਕੰਮ ਕਰਦੇ, ਸਾਨੂੰ ਕਹਿੰਦੇ ਨਹੀਂ। ਅਸੀਂ ਮੈਂ ਕਰੀਦੇ ਕੁਛ ਨਹੀਂ ਮਹੱਲੇ ਵਾਲੇ।
ਅੱਛਾ, ਤੁਹਾਡੇ ਤੇ ਇਹ ਦੋਸ਼ ਲਾਉਂਦੇ ਹੋ ਕਿ ਤੁਸੀਂ ਸ਼ਰਾਬ ਵੇਚਦੇ ਆ?
ਉਹ ਠੇਕੇ ਸਾਨੂੰ ਕਹਿੰਦੇ, ਬਾਰ ਬਾਰ ਰੇਟਾਂ ਮਰਾਉਂਦੇ ਜੀ ਉਹ।
ਅੱਛਾ।